ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਸ਼ਹਿਰ ਦਾ ਨੋਟ ਕਰ ਲਿਓ। ਪੱਟੀ ਆ ਗਿਆ ਸੱਜਣੋ, ਘਰੇਲੂ ਪਰਿਵਾਰ ਦੇ ਕੋਲੇ ਇਹ ਬੂਰੀ ਨੀਲੀ ਰਾਵੀ ਦੀ ਮੈਂਹ ਵਿਕਰੀ ਵਾਲੀ ਆ। ਕਿਹੜਾ ਸੂਆ ਸੂੰਦੀ ਆ, ਕਿੰਨਾ ਕੁ ਦੁੱਧ ਇਹਨੇ ਮਗਰਲੇ ਸੂਏ ਕਰਮਾਂ ਵਾਲੀ ਨੇ ਭਾਂਡੇ 'ਚ ਪਾਇਆ, ਉਹ ਸਾਰੀਆਂ ਗੱਲਾਂ ਬਾਤਾਂ ਆਪਾਂ ਮਾਲਕਾਂ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀਆਂ ਕਰ ਦਿਆਂਗੇ। ਜਿਹੜੇ ਭਰਾ ਦੇ ਪਸੰਦ ਆ ਗਈ, ਉਹਨੂੰ ਪੱਟੀ ਸ਼ਹਿਰ ਪਹੁੰਚ ਕਰਨੀ ਪੈਣੀ ਆ। ਨੰਬਰ ਸਕਰੀਨ ਤੇ ਚੱਲਦਾ ਰਹੂਗਾ ਵੀਰ ਹਰਾਂ ਦਾ। ਬੂਰੀ ਦੇ ਸ਼ੌਕੀਨ ਭਰਾਵਾਂ ਲਈ ਮੈਂਹ ਚੰਗੀ ਆ। ਆਜੋ ਡਿਟੇਲ ਲੈਨੇ ਆ। ਬਾਕੀ ਸਾਰੇ ਪਸ਼ੂ ਘਰੇ ਰੱਖੇ ਹੋਏ ਆ, ਕੋਈ ਵਪਾਰ ਲੈਣ ਦਾ ਕੰਮ ਨਹੀਂ। ਤੇ ਆਜੋ ਲਈਏ ਜਾਣਕਾਰੀ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਹੋਰ ਸੁਣਾ ਮੇਰਾ ਭਰਾ?
ਵਧੀਆ ਜੀ ਸੰਧੂ ਸਾਹਿਬ, ਕਿਰਪਾ ਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਨਾ? ਤੇ ਵੀਰੇ ਆਪਣਾ ਨਾਂ ਤੇ ਐਡਰੈਸ ਦੱਸੀਏ।
ਨਾਮ ਮੇਰਾ ਗੁਰਭੇਜ ਸਿੰਘ ਜੀ, ਸ਼ਹਿਰ ਪੱਟੀ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਓਕੇ।
ਹਾਂਜੀ।
ਤੇ ਮੋਬਾਈਲ ਨੰਬਰ ਮੇਰੇ ਵੀਰ ਦਾ
ਮੋਬਾਈਲ ਨੰਬਰ ਜੇ ਅਠਾਨਵੇਂ ਸੱਤ ਸਤਾਹਠ ਇਕਹੱਤਰ ਤਿੰਨ ਸੌ ਚੌਂਹਠ,
ਇੱਕ ਵਾਰੀ ਹੋਰ ਰਿਪੀਟ ਕਰੀ।
ਅਠਾਨਵੇਂ ਸੱਤ ਸੌ ਸਤਾਹਠ ਇਕਹੱਤਰ ਤਿੰਨ ਸੌ ਚੌਂਹਠ।
ਤੇ ਆਪਣੇ ਪਸ਼ੂ ਘਰੇ ਹੀ ਰੱਖੇ ਹੋਏ ਆ?
ਹਾਂਜੀ, ਘਰੇ ਹੀ ਰੱਖੇ ਹੋਏ ਜੀ।
ਠੀਕ ਆ ਗੁਰਭੇਜ, ਉਹਨਾਂ ਚੋਂ ਇੱਕ ਫਿਰ ਆਪਾਂ ਬੂਰੀ ਮੈਂਹ ਵਿਕਰੀ ਵਾਲੀ ਆ।
ਹਾਂਜੀ, ਅੱਜ ਇਹ ਮੈਂ ਆਪਾਂ ਵਿਕਰੀ ਲਈ ਕੀਤੀ ਜੀ।
ਠੀਕ ਆ, ਇਹਦੀ ਜੇ ਗੱਲ ਕਰੀਏ ਤਾਂ ਸੂਆ ਕਿਹੜਾ?
ਸੂਆ ਇਹ ਸੰਧੂ ਸਾਹਿਬ ਚੌਥੇ ਸੂਏ ਸੂਣੀ ਜੇ।
ਆਓ ਐਵੇਂ ਆਪਾਂ ਦੂਜਾ ਤੀਜਾ ਕਹਿ ਦਈਏ, ਚੌਥਾ ਸੂਗੀ।
ਹਾਂ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਠੀਕ ਆ, ਦਿਨ ਕਿੰਨੇ ਪਏ ਆ?
ਦਿਨ ਅਜੇ ਸੰਧੂ ਸਾਹਿਬ ਹਫਤਾ ਲੈ ਜੂਗੀ।
ਇੱਕ ਹਫ਼ਤੇ ਦੀ ਰੇਂਜ ਚ ਦਿਨ ਲੈ ਜੂ ਹਨਾ।
ਹਾਂਜੀ।
ਤੇ ਵੀਰੇ ਗੱਬਣ ਗੁੱਬਣ?
ਗੱਬਣ ਇਹ ਆਪਣੇ ਆਪ ਦੇ ਮਾਲੀ, ਆਪਣੇ ਕੋਲ ਘਰ ਮਾਲੀ ਤੋਂ ਗੱਬਣ ਜੇ।
ਠੀਕ ਆ, ਆਪਣੇ ਕੋਲੇ ਘਰੇ ਮਾਲੀ ਨੀਲੀ ਰਾਵੀ ਦਾ, ਉਹਦੇ ਤੋਂ ਡਾਇਰੈਕਟ ਕ੍ਰਾਸ ਆ।
ਹਾਂਜੀ, ਨੀਲੀ ਰਾਵੀ ਦਾ। ਹਾਂਜੀ, ਕ੍ਰੋਸ ਏ।
ਤੇ ਦੁੱਧ ਮਗਰਲੇ ਸੂਏ ਕਿੰਨਾ ਕੁ ਦਿੱਤਾ ਇਹਨੇ?
ਇਹਨੇ ਸੰਧੂ ਸਾਹਿਬ ਤੀਜੇ ਸੂਏ ਚੌਦਾਂ ਕਿਲੋ ਦੁੱਧ ਜਿਹੜਾ ਆਪਣੀ ਆਮ ਸੇਵਾ ਤੇ, ਘਰੇਲੂ ਸੇਵਾ ਤੇ ਦਿੱਤਾ ਜੇ।
ਵੀ ਸਾਰੇ ਪਸ਼ੂਆਂ ਚੋਂ ਵੰਡਵੇਂ ਵੰਡ ਤੇ ਦੁੱਧ ਵਾਲੀ ਮੈਂਹ ਆ।
ਹਾਂਜੀ, ਵੰਡਵਾ ਪਾ ਕੇ। ਹਾਂਜੀ।
ਠੀਕ ਆ, ਤੇ ਬਾਕੀ ਥਣਾ ਥੁਣਾ ਲੋ, ਭਾਰ ਲੋ, ਬੇਫਿਕਰੀ
ਆਪਣੀ ਗਰੰਟੀ ਸੰਧੂ ਸਾਹਿਬ ਉਹਦੀ, ਭਾਰ ਪਿੱਛੇ ਦੀ, ਥਣ ਕੋਈ ਘੱਟ ਵੱਧ, ਭੂਰ ਛੱਟਾ, ਸਾਰੀ ਆਪਣੀ ਗਰੰਟੀ ਹੋਊ।
ਫੁੱਲ ਹੈ। ਧੰਨਵਾਦ ਵੀਰੇ। ਲੈ ਕੱਢ ਬਾਰੇ ਦੀ ਤੋਰ ਕਰਾ ਚੈੱਕ।
ਲਓ।
ਸੱਜਣੋ, ਬੂਰੀ ਆ ਨੀਲੀ ਦੀ ਮੈਂਹ ਆ ਗਈ ਤੇ ਮਾਲੀ ਤੋਂ ਡਾਇਰੈਕਟ ਕ੍ਰਾਸ ਆ, ਵੀਰ ਹਰਾਂ ਦਾ ਘਰੇ ਮਾਲੀ ਆ ਨੀਲੀ ਰਾਵੀ ਦਾ। ਇਹ ਨੋਟ ਕਰ ਲਿਓ ਜੇ ਕੋਈ ਸੱਜਣ ਚੰਗਾ ਸਾਂਭਣ ਵਾਲਾ ਹੋਇਆ ਨਾ, ਮੈਂਹ ਚੌਦਾਂ ਪੰਦਰਾਂ ਸੇਰੀ ਆ, ਇੰਨਾ ਦੁੱਧ ਦੇਊਗੀ ਕਰਮਾਂ ਵਾਲੀ। ਵੇਖੋ, ਤੇ ਵੀਰ ਨਾਲ ਗੱਲਾਂ ਬਾਤਾਂ ਹੋਈਆਂ ਵੀ ਖੁੱਲਦੀ ਬਹੁਤ ਆ, ਕਹਿੰਦਾ ਥੱਲਿਓਂ ਹਜੇ ਤਾਂ ਨਾ ਜਿਵੇਂ ਕਹਿ ਦਈਏ ਸਿਰ ਚੋਂ ਪੂਣੀ ਨਹੀਂ ਕੱਤੀ ਇਹਨੇ ਕਰਮਾਂ ਵਾਲੀ ਨੇ, ਸਟਾਰਟ ਹੀ ਕੀਤਾ ਲੇਵਾ ਬਣਾਉਣਾ।
ਹਾਂਜੀ
ਕਮਾ ਲਓ ਸ਼ਾ, ਦੇਖਿਓ।
ਹਾਂਜੀ।
ਤੇ ਬਾਕੀ ਸੁਭਾਅ ਚੰਗਾ ਮੈਂਹ ਦਾ, ਜਿੱਧਰ ਨੂੰ ਦੇਖੋ
ਇਹ ਡਰਦੀ ਥੋੜੀ ਜੀ।
ਹੈ ਨਾ, ਤੋਰਾ ਤਾਰਾ ਘੋੜੀ ਵਰਗਾ ਕਰਮਾਂ ਵਾਲੀ ਦਾ, ਤੇ ਖੁੱਲੇ ਹਵਾਨੇ ਦੀ ਆ।
ਹਾਂਜੀ
ਲੇਵਾ ਭਾਂਡਾ ਖੁੱਲਾ ਤਿਆਰ ਕਰ ਜੂਗੀ ਕਰਮਾਂ ਵਾਲੀ, ਹਜੇ ਦਿਨ ਪਏ ਆ। ਦੇਖੋ, ਤੇ ਬਾਕੀ ਚਾਰੂ ਚੰਗੀ ਹੋਊ ਮੈਂਹ ਹਨਾ।
ਹਾਂਜੀ, ਬਹੁਤ ਜ਼ਿਆਦੀ ਜੀ ਚਾਰੂ ਤੇ ਜੋ ਪਾ ਦਈਏ ਖਾ ਜਾਂਦੀ।
ਹਾਂ, ਹਾਂ, ਸਹੀ ਆ ਗੱਲ ਤੇਰੀ। ਤੇ ਗੁਰਭੇਜ ਵੀਰ, ਫਿਰ ਇਹਦੀ ਰੇਟ ਕੀ ਕਰਾਂਗੇ ਆਪਾਂ ਜਿਹੜਾ ਦੇ ਲੈਣ ਵਾਲਾ?
ਰੇਟ ਤੇ ਸੰਧੂ ਸਾਹਿਬ ਇਹੋ ਜੀਆਂ ਦਾ ਬਾਹਰ ਸਵਾ ਲੱਖ ਵੀ ਕਰੀ ਜਾਂਦੇ ਜੇ, ਤੇ ਪਰ ਆਪਾਂ ਉਹਨਾਂ ਨਹੀਂ ਜੇ ਕਰਨਾ।
ਕਰਦੇ ਕਰਦੇ ਵੀਰ ਕਰਦੇ। ਠੀਕ ਆ,
ਹਾਂਜੀ, ਆਪਾਂ ਇਹਦਾ ਮੁੱਲ ਇੱਕ ਪੰਦਰਾਂ ਜੇ ਤੇ ਇੱਕ ਦਸ ਦੀ ਛੱਡ ਦੇਣੀ ਜੀ।
ਮੁੱਲ ਕਰਦੇ ਆ ਇੱਕ ਲੱਖ ਤੇ ਪੰਦਰਾਂ ਹਜ਼ਾਰ ਤੇ ਇੱਕ ਲੱਖ ਤੇ ਦਸ ਹਜ਼ਾਰ ਦੀ ਛੱਡ ਦਿਆਂਗੇ, ਹਨਾ?
ਹਾਂਜੀ। ਹਾਂਜੀ।
ਬਾਕੀ ਜਿਹੜਾ ਲੈ ਗਿਆ ਇਹ ਤਾਂ ਹੈਗਾ ਨਾ, ਅਗਲਾ ਗੁਣ ਗਾਊਗਾ। ਮੈਂ ਜਿਵੇਂ ਤੂੰ ਕਿਹਾ ਵੀ ਲੰਮਾ ਟਾਈਮ ਹੀ ਮਿਲੀ ਆ ਵੀ ਆ।
ਆ ਬਿਲਕੁਲ ਜੀ, ਬਿਲਕੁਲ। ਹਾਂਜੀ, ਤੇ ਸੰਧੂ ਸਾਹਿਬ ਦੁੱਧ ਵੀ ਇਹਦਾ ਘੱਟੋ ਘੱਟ ਕੋਈ ਅੱਠ ਨੌ ਫੈਂਟ ਦਾ ਜੀ।
ਠੀਕ ਆ, ਬੂਰੀ ਅਗਲਾ ਕਹਿੰਦਾ ਚੁੰਗੀ ਹਨਾ ਵੀ ਦੁੱਧ ਚੰਗਾ ਕਰਕੇ ਹਨਾ।
ਹਾਂਜੀ। ਹਾਂ, ਬਿਲਕੁਲ ਜੀ, ਬਿਲਕੁਲ ਜੀ।
ਠੀਕ ਆ, ਚੋਣ ਵੀ ਮੋਟੀ ਮੋਟੀ।
ਹਾਂਜੀ, ਮੋਟੀ ਐ ਪੂਰੀ ਪੋਲੀ ਚਵਾ ਦੀ ਵੀ, ਜਿਵੇਂ ਕਹਿ ਦੇਣਾ ਵੀ ਮੋਗਾ ਹੀ ਪੈਂਦਾ ਉਹ ਚੀਜ਼ ਜੀ।
ਓਕੇ, ਠੀਕ ਆ ਠੀਕ ਆ ਠੀਕ ਆ।
ਹਾਂਜੀ,
ਲੈ ਵੀ ਸੱਜਣੋ, ਪੱਟੀ ਸ਼ਹਿਰ ਇਹ ਮੈਂ ਸੀਗੀ ਬੂਰੀ ਗੁਰਭੇਜ ਕੋਲੇ, ਭੱਗੂਪੁਰ ਰੋਡ ਤੇ। ਉਹਦਾ ਇਹਨੂੰ ਫੋਨ ਲਾ ਕੇ ਕਰ ਲਓ ਸੰਪਰਕ ਅਗਲਾ, ਤੇ ਆ ਕੇ ਵੇਖ ਕੇ ਆਪਣੀ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਬਹੁਤ ਸ਼ਾਨਦਾਰ ਮੈਂ ਆ। ਧੰਨਵਾਦ।
ਆ ਵਿਖਾ ਦਿਓ ਇੱਕ ਵਾਰੀ ਸੰਧੂ ਸਾਹਿਬ ਪਿੱਛੋਂ।
ਹਾਂ, ਵਿਖਾ ਦਿਓ। ਵੀਡੀਓ ਐਂਡ ਤੱਕ ਵੇਖਣ ਲਈ ਜਿਉਂਦੇ ਵਸਦੇ ਰਹੋ। ਆਹ ਦੇਖੋ ਮੈਂ ਦੀਆਂ ਸਫਾਈਆਂ ਸਫੂਈਆਂ, ਲੇਵਾ ਵੀਰ ਹਰੀ ਕਹਿੰਦੇ ਬਹੁਤ ਚੰਗਾ ਤਿਆਰ ਕਰ ਜਾਂਦੀ ਹੈ।